ਅੱਜ ਤੁਹਾਨੂੰ ਲੈ ਕੇ ਪੁੱਜੇ ਹਾਂ Fazilka ਜ਼ਿਲ੍ਹਾ ਦੇ ਹਲਕਾ Jalalabad ਦੇ ਅਧੀਨ ਪੈਂਦੇ ਪਿੰਡ Chak Chhapri wala ਵਿਖੇ, ਜਿੱਥੇ ਇਸ ਪਿੰਡ ਦੇ ਵਿੱਚ ਪਹਿਲੀ ਵਾਰ ਨਹੀਂ ਤੀਜੀ ਵਾਰ ਸਰਬਸੰਮਤੀ ਨਾਲ ਸਰਪੰਚ ਦੀ ਚੋਣ ਕੀਤੀ ਗਈ ਹੈ। ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਵੱਲੋਂ ਤੀਸਰੀ ਵਾਰ ਇਸ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚੀ ਦੀ ਚੋਣ ਲਈ ਮਹਿਲਾ ਸਰੋਜ ਰਾਣੀ ਨੂੰ ਜੋ ਕਿ ਸਰਪੰਚ ਬਣਾਇਆ ਗਿਆ ਹੈ, ਜੋ ਕਿ Fazilka ਜ਼ਿਲ੍ਹੇ ਦੇ ਵਿੱਚ ਇੱਕ ਵੱਡੀ ਮਿਸਾਲ ਪੇਸ਼ ਕੀਤੀ ਹੈ। ਇੱਥੋਂ ਦੇ ਹੀ ਜੰਪਲ ਹੰਸਰਾਜ ਗੋਲਡਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਵਿੱਚ ਤੀਜੀ ਵਾਰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ, ਨਾ ਕਿ ਉਹਨਾਂ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਖੱਜਲ ਖੁਆਰੀ ਨਹੀਂ ਹੁੰਦੀ। ਉਹਨਾਂ ਨੇ Fazilka ਜ਼ਿਲ੍ਹੇ ਦੇ ਵਿੱਚ ਇੱਕ ਵੱਡੀ ਮਿਸਾਲ ਪੇਸ਼ ਕੀਤੀ ਹੈ। ਉਹਨਾਂ ਨੇ ਇਲਾਕਾ ਵਾਸੀਆਂ ਨੂੰ ਹੋਰਾਂ ਪਿੰਡਾਂ ਦੇ ਵਿੱਚ ਵੀ ਸਰਬਸੰਮਤੀ ਕਰਨ ਦੀ ਗੱਲ ਕਹੀ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ Facebook page ਤੇ ਹੋ ਤਾਂ ਸਾਡੇ Facebook page ਨੂੰ ਹੁਣੇ ਫੋਲੋ ਕਰ ਲਓ। ਆਓ ਤੁਹਾਡੀ ਹੁਣ ਗੱਲਬਾਤ ਕਰਵਾਉਂਦੇ ਹਾਂ ਇੱਥੋਂ ਦੀ ਚੁਣੀ ਗਈ ਮਹਿਲਾ ਸਰਪੰਚ ਸਰੋਜ ਰਾਣੀ ਨਾਲ ਔਰ ਪੰਚਾਇਤ ਮੈਂਬਰਾਂ ਦੇ। ਬਣੇ ਰਹਿਣਾ ਸਾਡੇ ਨਾਲ ਇਸ ਵੀਡੀਓ ਦੇ ਅਖੀਰ ਤੱਕ।
ਰੋਜ਼ ਰਾਣੀ। ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ੀ ਦੀ ਗੱਲ ਹੈ ਵੀ ਇਹਨਾਂ ਨੇ ਸਾਨੂੰ ਇੰਨੀ ਇੱਜ਼ਤ ਮਾਣ ਬਖਸ਼ੀ ਹੈ ਤੇ ਬਾਕੀ ਆਉਣ ਵਾਲੇ ਪੰਜ ਸਾਲਾਂ ਦਾ ਸਮਾਂ ਮਿਲਿਆ ਸਾਨੂੰ ਪਿੰਡ ਵਾਸਤੇ ਕੁਛ ਕਰਨ ਦਾ, ਜ਼ਰੂਰ ਕਰਾਂਗੇ। ਕਿਸੇ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਾ ਦਿੱਤਾ ਜਾਵੇ। ਲੱਗਦਾ ਤਾਂ ਨਹੀਂ ਸੀ, ਚਲੋ ਹੋ ਗਈ। ਮੇਰੇ ਪਤੀ ਦੀ ਬਹੁਤ ਇੱਛਾ ਸੀ ਇੱਕ ਵਾਰੀ ਸਾਨੂੰ ਮੌਕਾ ਦਿੱਤਾ ਜਾਵੇ ਤੇ ਹੁਣ ਇਹ ਮੌਕਾ ਮਿਲਿਆ ਸਾਨੂੰ ਪੰਜ ਸਾਲਾਂ ਵਾਸਤੇ। ਅਸੀਂ ਕਰਾਂਗੇ ਕੋਸ਼ਿਸ਼ ਵੀ ਕੋਈ ਗਲਤੀ ਨਾ ਹੋਵੇ, ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਮੈਂਬਰਾਂ ਨੂੰ ਤੇ ਉਹਨਾਂ ਦੀ ਸਲਾਹ ਅਨੁਸਾਰ ਹੀ ਕੋਈ ਵੀ ਫੈਸਲਾ ਹੋਵੇ। ਦੇ ਆਧਾਰ 'ਤੇ ਜਿਵੇਂ ਕੋਈ ਨਵੀਂ ਆਉਣ ਵਾਲੀ ਪੀੜ੍ਹੀ ਵਾਸਤੇ ਕੁਛ ਗਰਾਊਂਡ ਵਗੈਰਾ ਜਾਂ ਫਿਰ ਇਸ ਤਰ੍ਹਾਂ ਦੇ ਹੋ ਜਾਣ, ਬੱਚਿਆਂ ਵਾਸਤੇ ਵੀ, ਔਰਤਾਂ ਵਾਸਤੇ ਵੀ, ਇਵੇਂ ਤਰ੍ਹਾਂ ਦੇ।
ਦੇ ਵਿੱਚ ਨਸ਼ਾ ਨਾ ਹੋਵੇ।
ਜੀ ਜ਼ਰੂਰ, ਨਸ਼ਾ ਬਹੁਤ ਵੱਧ ਰਿਹਾ ਅੱਜ ਕੱਲ੍ਹ। ਹੁਣ ਆਉਣ ਵਾਲੀ ਪੀੜ੍ਹੀ ਨਸ਼ੇ ਵਿੱਚ ਹੀ ਡੁੱਬੀ ਹੋਈ ਹੈ ਅਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਨਸ਼ੇ ਤੋਂ ਇਹਨਾਂ ਨੂੰ ਬਚਾਇਆ ਜਾ ਸਕੇ।
ਅਸੀਂ ਕਈਆਂ ਪਿੰਡਾਂ 'ਚ ਦੇਖਿਆ ਜਿਨ੍ਹਾਂ 'ਚ ਸਰਬਸੰਮਤੀ ਪਹਿਲਾਂ ਹੁੰਦੀ ਹੈ, ਉਹਨਾਂ ਦੀਆਂ ਰਾਵਾਂ ਲੈ ਕੇ ਕਿ ਆ ਸਾਡੇ ਪਿੰਡ ਅੱਜ ਤੱਕ ਕਦੇ ਕੋਈ ਕਿਸੇ ਨੇ ਕਿਹਾ ਵੀ ਸਾਡੇ ਪਿੰਡ ਕਦੇ ਵੋਟਾਂ ਨਹੀਂ ਪਈਆਂ ਪੰਚਾਇਤ ਦੀਆਂ, ਤੇ ਅਸੀਂ ਸੋਚਿਆ ਵੀ ਕਿਉਂ ਨਾ ਅਸੀਂ ਵੀ ਉਸੇ ਤਰ੍ਹਾਂ ਲਾਗੂ ਕਰੀਏ। ਮੁਸ਼ਕਲਾਂ ਆਈਆਂ ਨੇ ਪਹਿਲਾਂ, ਹੁਣ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਮੁਸ਼ਕਲ ਨਹੀਂ ਆਏਗੀ ਕੋਈ ਵੀ, ਆਪਣੇ ਆਪ ਹੀ ਜਿਹੜਾ ਉਹਦਾ ਹੱਲ ਹੋ ਜਾਏਗਾ, ਹਰ ਇੱਕ ਨੂੰ ਮਿਲੇਗਾ, ਮੌਕਾ ਮਿਲੇਗਾ। ਜੇ ਕੋਈ ਕਹਿੰਦਾ ਵੀ ਮੇਰਾ ਅਧਿਕਾਰ ਹੈ ਤੇ ਫਿਰ ਉਹਦਾ ਅਧਿਕਾਰ ਵਾਕਈ ਅਸੀਂ ਸਮਝਾਂਗੇ ਵੀ ਇਹਦਾ ਅਧਿਕਾਰ ਹੈ ਤੇ ਉਹਨੂੰ ਅਸੀਂ ਜ਼ਰੂਰ ਦਿਆਂਗੇ।
ਜਿਹੜੀ ਮਹਿਸੂਸ ਤਾਂ ਇਸ ਤਰ੍ਹਾਂ ਕਰ ਰਹੇ ਹਾਂ ਵੀ ਪਿੰਡਾਂ 'ਚ ਸਿਆਸਤ ਸ਼ੁਰੂ ਜ਼ਰੂਰ ਹੁੰਦੀ ਹੈ, ਪਰ ਕੁੱਲ ਮਿਲਾ ਕੇ ਇੱਕਦਮ ਤਾਂ ਕੋਈ ਵੀ ਨਹੀਂ ਹੋ ਸਕਦਾ ਸਹੀ ਸਾਰਾ ਕੁਝ ਠੀਕ ਹੋ ਜਾਏ। ਮਤਲਬ ਮੈਂ ਜੇ ਸ਼ੁਰੂਆਤ ਕੀਤੀ ਹੈ ਰਾਜਨੀਤਿਕ ਤੌਰ 'ਤੇ, ਮੈਨੂੰ ਨਹੀਂ ਪਤਾ ਸੀ ਵੀ ਮੈਂ ਇਸ ਤਰ੍ਹਾਂ ਦਾ ਪੂਰੇ ਆਪਦੇ ਜ਼ਿਲ੍ਹੇ ਵਿੱਚ ਲੀਡਰੀ ਅਗਵਾਈ ਕਰਾਂਗਾ ਆਪਦੀ ਲੋਕਾਂ ਵੱਲੋਂ, ਜਾਂ ਮੈਂ ਪੂਰੀ ਸਟੇਟ ਲੈਵਲ ਦਾ ਕੋਈ ਆਗੂ ਬਣਾਂਗਾ, ਮੈਨੂੰ ਨਹੀਂ ਪਤਾ ਸੀ। ਪਰ ਜਦੋਂ ਇਹਦੇ ਵਿੱਚ ਆਏ ਹਾਂ ਤਾਂ ਆਪਦੇ ਨਾਲ ਦੇ ਸਾਥੀਆਂ ਤੋਂ ਇਹ ਸਿੱਖਿਆ ਹੈ ਕਿਸ ਤਰ੍ਹਾਂ ਕੰਮਕਾਰ ਕਰਾਉਣਾ, ਕਿਸ ਤਰ੍ਹਾਂ ਲੈਣਾ, ਉਹ ਸਾਰੀ ਕੋਈ ਇੱਥੇ ਵੀ ਛੱਡੀਆਂ ਛਾਪ। ਹੁਣ ਆਉਣ ਵਾਲੇ ਦਿਨਾਂ 'ਚ ਆਪ ਨੂੰ ਹੀ ਕੋਈ ਥੋੜ੍ਹਾ ਜਿਹਾ ਵੱਡਾ ਦਿਲ ਕਰਕੇ ਕਰਨ ਦੀ ਗੱਲ ਕੀਤੀ। ਜੇ ਅਸੀਂ ਛੋਟਾ ਦਿਲ ਕਰਨ ਦੀ ਗੱਲ ਹੁੰਦੀ, ਸੌੜੀ ਸੋਚ ਹੁੰਦੀ, ਤੇ ਫਿਰ ਇਸ ਤਰ੍ਹਾਂ ਦੀ ਗੱਲਾਂ ਨਹੀਂ ਹੋ ਸਕਦੀਆਂ। ਫਿਰ ਨਾਲ ਦੇ ਸਾਥੀਆਂ ਨੂੰ ਸਮਝਾਏਗੀ ਇਸ ਗੱਲ 'ਤੇ ਵੀ ਇਸ ਤਰ੍ਹਾਂ ਆਪਾਂ ਲਗਾਤਾਰ ਅੱਗੇ ਤਰ੍ਹਾਂ ਨਹੀਂ ਚੱਲਣਾ, ਆਪਾਂ ਨੂੰ ਬਦਲੀ ਕਰੀਏ। ਤੇ ਉਹਨਾਂ ਨੇ ਸਮਝਾਉਣ ਲੱਗਿਆ ਜਾਂ ਸਮਝਣ ਲੱਗਿਆ ਟਾਈਮ ਤਾਂ ਲੱਗਿਆ, ਕੋਈ ਮੁਸ਼ਕਲਾਂ ਤਾਂ ਸਾਨੂੰ ਵੀ ਆਈਆਂ ਨੇ, ਇਹ ਨਹੀਂ ਵੀ ਇੱਕਦਮ ਜਿਹਦਾ ਨਾਂ ਰੱਖਿਆ ਤਾਂ ਉਸੇ ਵੇਲੇ ਬਣ ਗਿਆ। ਤਿੰਨ ਚਾਰ ਵਾਰ ਪੰਚਾਇਤਾਂ ਇਕੱਠੀਆਂ ਕਰਕੇ ਉਹਨਾਂ ਨੂੰ ਫਿਰ ਮੌਕਾ ਦੇ ਕੇ, ਉਹਨਾਂ ਦੇ ਕਿਸੇ ਦੀ ਰਿਕੁਐਸਟ ਕਰਕੇ, ਕਿਸੇ ਦੀ ਮਿਹਨਤ ਮਥਾਜੀ ਕਰਕੇ ਕਿ ਇਹ ਕੰਮ ਜਿਹੜਾ ਸਿਰੇ ਚੜਾਇਆ, ਪਹਿਲੇ ਸੱਟੇ ਨਹੀਂ ਹੋਇਆ ਗਿਆ, ਸਿਰੇ ਚੜ੍ਹ ਗਿਆ। ਇਹ ਜੀ ਉਹ ਤਾਂ ਬੇਵਕੂਫੀ ਹੈ, ਜੇ ਬੋਲੀ ਕੋ ਲਗਾਉਂਦਾ ਤਾਂ ਫਿਰ ਉਹ ਕਮਾ ਬੇਈਮਾਨੀ ਕਰੇਗਾ। ਮੈਂ ਤਾਂ ਇਹ ਕਹਿਣਾ ਕਿ ਇੱਕ ਸਾਥੀ ਅੱਜ ਇੱਕ ਸਰਪੰਚ ਨੂੰ ਲੋਕਾਂ ਨੇ ਕਿਹਾ ਵੀ ਤੈਨੂੰ ਅਸੀਂ ਸਰਪੰਚ ਬਣਾਉਣਾ ਵੀ ਗੁਰਦੁਆਰੇ ਚੱਲੋ ਅਰਦਾਸ ਕਰੀਏ, ਤੇ ਉਹਨੇ ਕਿਹਾ ਵੀ ਪਹਿਲਾਂ ਮੇਰੀ ਅਰਦਾਸ ਕਰੋ ਵੀ ਮੈਂ ਖਾਣਾ ਨਾ ਖਾਣਾ ਤੇ ਨਾ ਮੈਂ ਖਾਣ ਦੇਣਾ। ਮੈਂ ਕਿਹਾ ਵੀ ਭਾਵੇਂ ਗੁਰਦੁਆਰੇ 'ਚ ਸਹੁੰ ਉਹਨੂੰ ਨਾ ਚੁਕਾਓ, ਪਰ ਘੱਟੋ ਘੱਟ ਲੋਕਾਂ ਦੀ ਪੰਚਾਇਤ ਦੇ ਵਿੱਚ, ਲੋਕਾਂ ਦੇ ਇਕੱਠ ਦੇ ਵਿੱਚ ਇਹ ਜ਼ਰੂਰ ਕਵੇ ਕਿ ਮੈਂ ਜਿਹੜਾ ਸਰਕਾਰੀ ਪੈਸਾ ਜਾਂ ਲੋਕਾਂ ਦਾ ਪੈਸਾ ਜੇ ਖਾਵਾਂਗਾ ਤਾਂ ਮੇਰੇ ਵਾਸਤੇ ਹਰਾਮ ਹੋਵੇਗਾ। ਇਸ ਤਰ੍ਹਾਂ ਦੀ ਉਹਦੇ ਕੋਲ ਪ੍ਰਣ ਕਰਾਇਆ ਜਾਣ, ਸਹੁੰ ਭਾਵੇਂ ਨਾ ਚੱਕੇ ਪਰ ਪ੍ਰਣ ਉਹ ਜ਼ਰੂਰ ਕਰੇ ਕਿ ਮੈਂ ਇਸ ਤਰ੍ਹਾਂ ਦਾ ਕੋਈ ਗਲਤ ਨਹੀਂ ਖਾਵਾਂਗਾ। ਤੇ ਦੂਸਰੇ ਇਹ ਵੀ ਐਜੂਕੇਟ ਹੋਵੇ, ਸਿਆਣਾ ਹੋਵੇ। ਜਿਹੜੀ ਦਫ਼ਤਰਾਂ 'ਚ ਲੁੱਟ ਮਚੀ ਹੈ, ਲੋਕਾਂ ਕੋਲ ਪੈਸੇ ਲੈ ਕੇ ਲੈ ਰਹੇ ਜੇ ਹਰੇਕ ਕੰਮ ਦੇ, ਇਹ ਸਾਥੀ ਪੜ੍ਹੇ ਲਿਖੇ ਨੇ, ਇਹ ਸਾਡੇ ਕੋਲ ਵੀ ਰਾਏ ਲੈਣ, ਕਿਉਂਕਿ ਪਹਿਲਾਂ ਸਾਨੂੰ ਵੀ ਸੰਘਰਸ਼ ਕਰਨਾ ਪਿਆ ਦਫ਼ਤਰਾਂ ਵਿੱਚ ਕੰਮਕਾਰ ਕਰਾਉਣ ਲਈ। ਸਾਡੇ ਕੋਲ ਜੇ ਹੁਣ ਅੱਜ ਫ੍ਰੀ ਕਰਦੇ ਨੇ ਲੋਕ, ਮੰਨ ਲਓ ਦਫ਼ਤਰ ਸਾਡੀ ਇੱਜ਼ਤ ਮਾਣ ਕਰਦੇ ਨੇ, ਤੇ ਪਹਿਲਾਂ ਅਸੀਂ ਆਪਦਾ ਉਹਨਾਂ ਨੂੰ ਦਿਖਾਇਆ ਹੈ, ਆਪਦਾ ਜਿਹੜਾ ਜੋ ਵੀ ਉਹਨਾਂ ਨਾਲ ਟੱਕਰ ਲਈ ਹੈ। ਤੇ ਹੁਣ ਇਹਨਾਂ ਨੂੰ ਤਾਂ ਬੜਾ ਸੌਖਾ ਹੈ ਮੇਰੇ ਨਾਲ ਦੇ ਸਾਥੀ ਜਿਹੜੇ ਸਹਿਯੋਗ ਲੈਣ ਸਾਡਾ, ਜੇ ਕੋਈ ਪੈਸੇ ਜਾਂ ਰਿਸ਼ਵਤ ਮੰਗਦਾ ਤਾਂ ਅਸੀਂ ਉਹਦੇ ਕੋਲ ਫ੍ਰੀ ਕਰਾਵਾਂਗੇ, ਤੇ ਜੇ ਇਹ ਰਿਸ਼ਵਤ ਦੇਣਗੇ ਵੀਡੀਓ ਦਫ਼ਤਰ ਵਾਲਿਆਂ ਨੂੰ, ਉਹਦਾ ਹਿੱਸਾ ਮੁਕਾਉਣਗੇ, ਤੇ ਫਿਰ ਬਈ ਇਹਨਾਂ ਨੂੰ ਵੀ ਲਾਣੀ ਪਏਗੀ ਠੱਗੀ। ਤੇ ਫਿਰ ਜੇ ਸਿੱਖ ਜਾਣਗੇ ਸਾਰੇ ਦਾਅ ਪੇਚ, ਤੇ ਮੇਰਾ ਖਿਆਲ ਵੀ ਇਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਏਗੀ ਵੀ ਉਹਨੂੰ ਰਿਸ਼ਵਤ ਦੇਈਏ ਅਸੀਂ।
ਨੌਜਵਾਨਾਂ ਨੂੰ ਵੱਧ ਤੋਂ ਵੱਧ ਜਿਹੜੇ ਖੇਡਣ ਨਾਲ ਅਸੀਂ ਜੋੜਨਾ ਚਾਹੁੰਦੇ ਹਾਂ, ਤਾਂ ਜਿਵੇਂ ਤੁਸੀਂ ਅੱਗੇ ਵੀ ਕਹਿ ਚੁੱਕੇ ਹੋ ਕਿ ਜਿਹੜਾ ਨਸ਼ਾ ਹੈ ਉਹ ਸਾਰੇ ਪੰਜਾਬ ਵਿੱਚ ਪੂਰੀ ਤਰ੍ਹਾਂ ਫੈਲ ਚੁੱਕਿਆ ਹੈ, ਤਾਂ ਅਸੀਂ ਜੋ ਵੀ ਇਸ ਤਰ੍ਹਾਂ ਦਾ ਨਸ਼ੇ ਵਾਲਾ ਮੁੱਦਾ ਇਸ ਨੂੰ ਲੈ ਕੇ ਅੱਗੇ ਚੱਲਾਂਗੇ ਕਿ ਸਾਡੇ ਪਿੰਡ ਵਿੱਚ ਜਿਹੜਾ ਨਸ਼ਾ ਕਿਸੇ ਤਰ੍ਹਾਂ ਨਾ ਆਵੇ। ਨੌਜਵਾਨਾਂ ਨੂੰ ਅਸੀਂ ਆਪਣੇ ਨਾਲ ਹੀ ਜੋੜਾਂਗੇ, ਕਿਸੇ ਤਰ੍ਹਾਂ ਦਾ ਜੋ ਵੀ ਉਹਨਾਂ ਦੀ ਮੁਸ਼ਕਲ ਹੋਏਗੀ ਉਹਨਾਂ ਨੂੰ ਅਸੀਂ ਪਹਿਲ ਦੇ ਤੌਰ 'ਤੇ ਹੱਲ ਕਰਾਂਗੇ। ਨਾਲੇ ਖੇਡਾਂ ਨਾਲ ਵੱਧ ਤੋਂ ਵੱਧ ਜੋੜਾਂਗੇ ਤਾਂ ਨਸ਼ੇ ਤੋਂ ਆਪਣੇ ਆਪ ਹੀ ਉਹ ਜਿਹੜਾ ਦੂਰ ਰਹਿਣਗੇ। ਵੈਸੇ ਸਾਡੇ ਪਿੰਡ ਵਿੱਚ ਇੱਦਾਂ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਨਹੀਂ ਕਿ ਜਿਹੜੇ ਨੌਜਵਾਨ ਕਿਸੇ ਗਲਤ ਪਾਸੇ ਚੱਲੇਗਾ, ਤਾਂ ਅਸੀਂ ਜੋ ਵੀ ਨੌਜਵਾਨ ਉਹਨਾਂ ਨੂੰ ਪਹਿਲਾਂ ਹੀ ਕਹਿ ਚੁੱਕੇ ਕਿ ਜਦੋਂ ਉਹਨਾਂ ਦਾ ਧਿਆਨ ਪੂਰਾ ਖੇਡਾਂ ਵੱਲ ਹੋ ਜਾਏਗਾ ਤਾਂ ਜਿਹੜਾ ਉਹ ਆਪਣੇ ਆਪ ਹੀ ਨਸ਼ੇ ਤੋਂ ਦੂਰ ਹੋ ਜਾਣਗੇ।
ਜੋ ਵੀ ਬੱਚੇ ਸਿੱਖਿਆ ਤੋਂ ਪਿਛੜੇ ਹੋਏ ਨੇ, ਉਹਨਾਂ ਨੂੰ ਜਿਹੜਾ ਅਸੀਂ ਆਪਣਾ ਸਕੂਲ ਵਿੱਚ ਲਿਜਾ ਕੇ ਵੱਧ ਤੋਂ ਵੱਧ ਜੋ ਆਪਣੇ ਵੱਲੋਂ ਪੂਰੀ ਸਹਾਇਤਾ ਹੈ ਫੀਸ ਵਗੈਰਾ ਦੀ, ਉਹ ਅਸੀਂ ਆਪਣੇ ਆਪ ਕਰਾਂਗੇ ਜੀ। ਸਰ ਬਿਲਕੁਲ, ਵੈਸੇ ਵੀ ਸਾਡੇ ਪਿੰਡ ਵਿੱਚ ਇੱਦਾਂ ਦੇ ਕੋਈ ਮਸਲੇ ਨਹੀਂ ਕਿ ਹਰ ਰੋਜ਼ ਪੰਚਾਇਤ ਹੋਏ ਜੀ। ਬਹੁਤ ਘੱਟ ਚਾਂਸ ਹੈ ਕਿ ਜਿਹੜੇ ਸਾਡੇ ਪਿੰਡ ਦੀ ਜਿਹੜੀ ਪੰਚਾਇਤ ਇਕੱਠੀ ਹੁੰਦੀ ਹੈ। ਥਾਣੇ ਤੱਕ ਵੀ ਜਿਹੜੇ ਕਿਸੇ ਤਰ੍ਹਾਂ ਦਾ ਕੋਈ ਵੀ ਮਸਲਾ ਨਹੀਂ ਜਾਂਦਾ, ਤਾਂ ਟਾਈਮ ਜਿਹੜਾ ਸਾਡੇ ਕੋਲ ਬਹੁਤ ਜ਼ਿਆਦਾ ਜੀ। ਖਰਚੇ ਤਾਂ ਤਾਂ ਦੇਖ ਹੀ ਰਹੇ ਹਾਂ ਜੀ, ਜਿਵੇਂ ਕਿ ਅੱਗੇ ਜਦੋਂ ਵੀ Election ਅਨਾਉਂਸ ਹੋ ਜਾਂਦੇ ਆ ਤਾਂ ਜਿਹੜਾ ਨਸ਼ੇ ਦਾ ਜਿਹੜੀ ਵਰਤੋਂ ਹੋਣੀ ਸ਼ੁਰੂ ਹੋ ਜਾਂਦੀ ਹੈ, ਪੈਸੇ ਦੀ ਵਰਤੋਂ ਹੋਣੀ ਸ਼ੁਰੂ ਹੋ ਜਾ ਰਹੀ ਹੈ। ਤਾਂ ਜਿਵੇਂ ਕਿ ਹੁਣ ਫਾਈਲਾਂ ਅਪਲਾਈ ਹੋ ਰਹੀਆਂ, ਤਾਂ ਅਸੀਂ ਦੋ ਦਿਨਾਂ ਤੋਂ ਜਾ ਰਹੇ ਹਾਂ, ਦੇਖ ਰਹੇ ਹਾਂ ਕਿ ਉੱਥੇ ਜਿਹੜਾ ਖਰਚਾ ਬਹੁਤ ਹੀ ਜ਼ਿਆਦਾ ਹੋ ਰਿਹਾ। ਤਾਂ ਸਾਡੀ ਪੰਚਾਇਤ ਇਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਖਰਚਾ ਨਹੀਂ ਹੋਏਗਾ।
ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਆਉਣ ਦਾ ਸਵਾਗਤ ਹੈ ਜੀ ਇੱਥੇ। ਉਸ ਤੋਂ ਬਾਅਦ ਮੈਂ ਸਾਰੀ ਪੰਚਾਇਤ ਜਿਹੜੀ ਹੈ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਨਾ, ਜੋ ਕਿ CM ਭਗਵੰਤ ਸਿੰਘ ਮਾਨ ਨੇ ਪੰਜ ਲੱਖ ਰੁਪਈਆ ਦੇਣਾ ਹੈ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਜਿੱਥੇ ਵੀ ਕੋਈ ਥਾਂ ਇਹੋ ਜਿਹੀ ਹੋਈ ਪੈਸਾ ਲੱਗਦਾ ਹੋਇਆ ਜਾਂ ਕੋਈ ਨਵੀਂ ਚੀਜ਼ ਬਣਾਉਣੀ ਹੋਈ, ਉੱਥੇ ਉਹ ਪੈਸਾ ਖਰਚ ਕੀਤਾ ਜਾਵੇਗਾ। ਵਾਹਿਗੁਰੂ ਦੀ ਕਿਰਪਾ ਹੋਏਗੀ, ਉਹਦੇ ਨਾਲ ਸਾਰੇ ਰਲ ਕੇ ਜਾਵਾਂਗੇ। ਅਸੀਂ ਕਿਤੇ ਵੀ ਜਾਣਾ ਹੋਵੇ, ਸਾਡਾ ਇਹ ਪਹਿਲਾਂ ਅਸੀਂ ਪ੍ਰਣ ਕੀਤਾ ਹੈ, ਪੰਜ ਮੈਂਬਰ ਛੇਵਾਂ ਸਾਡਾ ਸਰਪੰਚ, ਅਸੀਂ ਜਿੱਥੇ ਵੀ ਜਾਣਾ ਕੋਈ ਵੀ ਕੰਮ ਕਰਨਾ ਅਸੀਂ ਉਹ ਰਲ ਕੇ ਕਰਾਂਗੇ। ਦੇਖੋ ਜੀ, ਜਿਹੜਾ ਪੈਸਾ ਵੋਟ ਖਰੀਦ ਕੇ ਜਿਹੜਾ ਸਰਪੰਚ ਬਣੇਗਾ ਉਹ ਪਿੰਡ ਦਾ ਵਿਕਾਸ ਨਹੀਂ ਕਰੇਗਾ। ਉਹਦੇ ਮਨ 'ਚ ਪਹਿਲਾਂ ਹੀ ਸੋਚ ਹੁੰਦੀ ਮੈਂ ਪੈਸਾ ਲਾ ਕੇ ਉਸ ਤੋਂ ਬਾਅਦ ਪੈਸਾ ਕਮਾਉਣਾ ਹੈ। ਸਾਡੇ ਇਸ ਤਰ੍ਹਾਂ ਨਹੀਂ, ਅਸੀਂ ਜਿੰਨਾ ਵੀ ਪੈਸਾ ਆਇਆ ਉਹ ਸਾਰਾ ਹੀ ਪੰਚਾਇਤ ਦੀ ਸਲਾਹ ਨਾਲ ਸਾਰੇ ਵਧੀਆ ਥਾਵਾਂ 'ਤੇ ਲਾਵਾਂਗੇ। ਇੱਕ ਨਸ਼ਾ ਮੁਕਤ ਅਤੇ ਸਾਰੇ ਛੋਟੇ ਛੋਟੇ ਬੱਚਿਆਂ ਨੂੰ ਮੇਰੇ ਵੱਲੋਂ ਇਹ ਪ੍ਰੇਰਨਾ ਦੇ ਨਾਲ ਜੁੜ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਲੈ ਵਿਚਾਰਾਂ ਤੇ, ਜਦੋਂ ਉਹਨਾਂ ਦੇ ਵਿਚਾਰਾਂ 'ਤੇ ਚੱਲਣਗੇ ਗੁਰੂ ਗ੍ਰੰਥ ਸਾਹਿਬ ਦੇ, ਤੇ ਸਾਰਾ ਪਿੰਡ ਨਸ਼ਾ ਮੁਕਤ ਹੋ ਜਾਏਗਾ ਤੇ ਵਧੀਆ ਸੁੱਖ ਹੋਏਗਾ ਪਿੰਡ 'ਚ।
ਤੁਹਾਨੂੰ ਲੱਗਦਾ ਹੈ
ਜੀ ਉਹ ਵੱਧ ਵਿਕਾਸ ਕਰੂਗੀ? ਜਦੋਂ ਜਿੱਥੇ ਬੋਲੀ ਹੋਏਗੀ ਉੱਥੇ ਨਾਲ ਦੀ ਨਾਲ ਲੜਾਈ ਹੋਣਗੀਆਂ। ਉਹਨਾਂ ਦਾ ਜਿਹੜਾ ਸਮਾਂ ਹੈ ਉਹਨਾਂ ਕੋਲ ਨੂੰ ਦੇਣ ਵਾਸਤੇ ਇੱਥੇ ਸਾਡਾ ਇੱਕ ਤਾਂ ਬਚ ਗਿਆ। ਅਸੀਂ ਜਦੋਂ ਵੀ ਹੁਣ ਫਾਈਲਾਂ ਭਰਨ ਜਾਣੀ ਨੇ, ਸਾਡੇ ਸਰਪੰਚ ਸਾਹਿਬ ਇਕੱਲੇ ਹੀ ਜਾਂਦੇ ਨੇ, ਸਾਡੇ ਸਾਰਿਆਂ ਦੀਆਂ ਫਾਈਲਾਂ ਉੱਥੇ ਲੈ ਕੇ ਜਾਂਦੇ ਨੇ। ਸਾਨੂੰ ਤਾਂ ਦੀ ਕੱਲ੍ਹ ਜਾਣਾ ਕਿ ਕੋਸ਼ਿਸ਼ ਕਰਾਂਗੇ ਜੋ ਵੀ ਮਾੜਾ ਮੋਟਾ ਅੱਗੇ ਪਹਿਲਾਂ ਹੋਇਆ ਹੋਇਆ ਹੈ ਉਹ ਸਾਰਾ ਹੀ ਜਿਹੜੀ ਨਫ਼ਰਤ ਹੈਗੀ ਹੈ ਉਸ ਨੂੰ ਖਤਮ ਕੀਤਾ ਜਾਵੇ, ਜੇ ਕੋਈ ਮਾੜੀ ਮੋਟੀ ਰਹਿੰਦੀ ਹੈ। ਤੇ ਬਾਕੀ ਬਹੁਤ ਵਧੀਆ ਹੋਇਆ, ਪਹਿਲੀ ਗੱਲ ਤਾਂ ਸਾਰੀ ਨਫ਼ਰਤ ਖਤਮ ਹੀ ਹੋ ਗਈ ਸਾਡੇ ਤੇ ਬਹੁਤ ਹੀ ਵਧੀਆ ਸ਼ਾਂਤੀਪੂਰਵਕ ਨਾਲ ਜਿਹੜੀ ਪੰਚਾਇਤ ਸਾਡੀ ਚੋਣ ਹੋਈ ਹੈ, ਚੁਣੀ ਗਈ। ਤੇ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਮੈਨੂੰ ਆਸ ਹੈਗੀ ਜਿਹੜਾ ਆਉਣ ਵਾਲਾ ਅਗਲਾ ਪਲਾਨ ਹੋਏਗਾ ਉਹ ਵੀ ਇਸ ਤਰ੍ਹਾਂ ਹੀ ਸਰਬਸੰਮਤੀ ਨਾਲ ਹੀ ਹੋਵੇਗਾ।